ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦੇ ਵਲੌਗ ਦੇ ਵਿੱਚ ਬਹੁਤ ਇੰਪੋਰਟੈਂਟ ਟੌਪਿਕ ਤੁਹਾਡੇ ਨਾਲ ਡਿਸਕਸ ਕਰਨਾ ਹੈ। ਜਦੋਂ ਤੁਸੀਂ ਕੈਨੇਡਾ ਦਾ ਵਿਜ਼ਿਟਰ ਜਾਂ Tourist Visa ਅਪਲਾਈ ਕਰਦੇ ਹੋ ਤਾਂ ਉਸ ਟਾਈਮ ਤੁਹਾਡੇ ਨਾਲ ਕਈ ਵਾਰੀ ਇਦਾਂ ਹੁੰਦਾ ਹੈ ਕਿ ਤੁਹਾਡੀਆਂ ਹੋਮ ਟਾਈਜ਼ ਨੂੰ ਲੈ ਕੇ ਕੁਐਸਚਨ ਹੁੰਦਾ ਹੈ। ਖਾਸ ਕਰਕੇ ਜਦੋਂ ਆਪਾਂ ਫਾਈਲਿੰਗ ਕਰਦੇ ਹਾਂ ਬਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਏਜ ਗਰੁੱਪ ਦੇ ਵਿਚਕਾਰ, ਜਾਂ ਕਹਿ ਸਕਦੇ ਕਿ ਸੋਲਾਂ ਸਤਾਰਾਂ ਸਾਲ ਦੀ ਏਜ ਤੋਂ ਲੈ ਕੇ ਤੀਹ ਸਾਲ ਦੀ ਏਜ ਦੇ ਵਿਚਕਾਰ, ਤਾਂ ਉਦੋਂ ਇਹ ਪ੍ਰੋਬਲਮ ਸਭ ਤੋਂ ਜ਼ਿਆਦਾ ਹਾਈਲਾਈਟ ਕੀਤੀ ਜਾਂਦੀ ਹੈ। ਅਨਮੈਰਿਡ ਦੇ ਕੇਸ ਦੇ ਵਿੱਚ ਇਹ ਪ੍ਰੋਬਲਮ ਸਭ ਤੋਂ ਜ਼ਿਆਦਾ ਆਉਂਦੀ ਹੈ। ਜੇਕਰ ਕੋਈ ਮੈਰਿਡ ਹੈ ਜਾਂ ਫਿਰ ਕੋਈ ਮਾਈਨਰ ਹੈ ਤਾਂ ਇਹ ਕੰਡੀਸ਼ਨ ਕਈ ਵਾਰੀ ਘੱਟ ਹੁੰਦੀ ਹੈ। ਪਰ ਅੱਜ ਇਸੇ ਹਰ ਪਹਿਲੂ ਨੂੰ ਵਿਚਾਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਅਸੀਂ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਆਪਾਂ ਇਸ ਵੀਡੀਓ ਨੂੰ ਦੋ ਤਿੰਨ ਹਿੱਸਿਆਂ ਦੇ ਵਿੱਚ ਕਰ ਲੈਂਦੇ ਹਾਂ। ਪਹਿਲਾ ਹਿੱਸਾ ਆਪਾਂ ਰੱਖਦੇ ਹਾਂ ਮਾਈਨਰ, ਯਾਨੀ ਕਿ ਜਦੋਂ ਤੁਸੀਂ ਖਾਸ ਕਰਕੇ ਚੌਦਾਂ ਸਾਲ ਤੋਂ ਥੱਲੇ ਹੁੰਦੇ ਹੋ ਉਦੋਂ ਦੀ ਗੱਲ ਕਰਦੇ ਹਾਂ। ਹਾਲਾਂਕਿ ਸੋਲਾਂ ਸਤਾਰਾਂ ਸਾਲ ਤੋਂ ਲੈ ਕੇ ਤੇ ਤੀਹ ਸਾਲ ਦੇ ਵਿਚਕਾਰ ਜਿਹੜੀਆਂ ਰਿਫਿਊਜ਼ਲ ਦੇ ਰੀਜ਼ਨ ਆਉਂਦੇ ਉਹ ਲਗਭਗ ਸੇਮ ਜਿਹੇ ਆਉਂਦੇ ਆ। ਫੈਮਿਲੀ ਟਾਈਜ਼ ਨੂੰ ਲੈ ਕੇ ਕੁਐਸਚਨ ਹੁੰਦਾ ਹੈ। ਸੋ ਇੱਕ ਉਹ ਗਰੁੱਪ ਰੱਖ ਲਾਂਗੇ ਤੇ ਇੱਕ ਤੀਹ ਸਾਲ ਤੋਂ ਪਲੱਸ ਵਾਲਿਆਂ ਦਾ ਰੱਖ ਲਾਂਗੇ। ਹੁਣ ਪਹਿਲਾਂ ਆਪਾਂ ਮਾਈਨਰ ਦੀ ਗੱਲ ਕਰਦੇ ਹਾਂ। ਜਦੋਂ ਆਪਾਂ ਚੌਦਾਂ ਪੰਦਰਾਂ ਸਾਲ ਤੋਂ ਥੱਲੇ ਐਪਲੀਕੈਂਟ ਹੁੰਦਾ ਉਦੋਂ ਫਾਈਲਿੰਗ ਕਰਦੇ ਹਾਂ ਤਾਂ ਕੋਸ਼ਿਸ਼ ਸਾਡੀ ਹੁੰਦੀ ਹੈ ਜਾਂ ਮਾਂ ਨਾਲ ਜਾਂ ਪਿਓ ਨਾਲ ਫਾਈਲ ਲਗਾਈ ਜਾਵੇ ਜਾਂ ਕਿਸੇ ਥਰਡ ਪਾਰਟੀ ਰਿਸ਼ਤੇਦਾਰ ਦੇ ਨਾਲ ਫਾਈਲ ਲਗਾਈ ਜਾਵੇ, ਉਸ ਬਲੱਡ ਰਿਲੇਸ਼ਨ ਦੇ ਨਾਲ ਫਾਈਲ ਲਗਾਈ ਜਾਵੇ ਜਿੱਥੇ ਸਾਡੇ Visa ਆਉਣ ਦੇ ਚਾਂਸਸ ਵੱਧ ਹੋਣ। ਜਦੋਂ ਅਸੀਂ ਆਪਣੇ ਮਾਂ ਪਿਓ, ਭੈਣ ਭਰਾ ਦੇ ਨਾਲ ਫਾਈਲਿੰਗ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਐਪਲੀਕੈਂਟ ਅਠਾਰਾਂ ਸਾਲ ਤੋਂ ਉੱਪਰ ਹੁੰਦਾ ਹੈ ਤਾਂ ਦੂਜਾ ਐਪਲੀਕੈਂਟ ਜੇ ਮਾਈਨਰ ਹੁੰਦਾ ਹੈ ਤਾਂ ਮਾਈਨਰ ਵਾਲੇ ਐਪਲੀਕੈਂਟ ਦੀ ਪ੍ਰੋਫਾਈਲ ਬਹੁਤੀ ਜ਼ਿਆਦਾ ਮੈਟਰ ਨਹੀਂ ਕਰਦੀ। ਨਾਰਮਲ ਜਸਟ ਉਹਦੇ ਇੱਕ ਐਜੂਕੇਸ਼ਨਲ ਡਾਕੂਮੈਂਟਸ ਲੱਗਦੇ ਨੇ, ਜਿਹੜੇ ਵੀ ਉਹਦੇ ਅਕੈਡਮਿਕ ਸਰਟੀਫਿਕੇਟਸ ਹੋਣ ਜਾਂ ਫਿਰ ਉਹਦੇ ਸਕੂਲ ਕਾਲਜ ਦੀ ਜਿਹੜੀ ਐਨਓਸੀ ਵਗੈਰਾ ਉਹ ਲੱਗਦੀ ਹੈ ਤੇ ਜਨਰਲ ਡਾਕੂਮੈਂਟੇਸ਼ਨ ਜਿਹੜੀ ਉਸ ਬੱਚੇ ਦੀ ਹੁੰਦੀ ਹੈ। ਪਰ ਜਿਹੜੇ ਅਠਾਰਾਂ ਸਾਲ ਤੋਂ ਉੱਤੇ ਨੇ ਉਹਨਾਂ ਦੀ ਪ੍ਰੋਪਰ ਡਾਕੂਮੈਂਟੇਸ਼ਨ ਹੁੰਦੀ ਹੈ। ਸੋ ਜਿਵੇਂ ਮੰਨ ਲਿਆ ਕਿਸੇ ਬੱਚੇ ਨੇ ਆਪਣੇ ਮਾਂ-ਪਿਓ ਦੇ ਨਾਲ ਫਾਈਲਿੰਗ ਕੀਤੀ ਹੈ ਤੇ ਮਾਂ-ਪਿਓ ਦੀ ਫਾਈਲਿੰਗ ਦੇ ਬੇਸ ਦੇ ਉੱਤੇ ਬੱਚੇ ਦੀ ਅਸੈਸਮੈਂਟ ਹੋਏਗੀ। ਸੋ ਉੱਥੇ ਹੋਮ ਟਾਈਜ਼ ਨੂੰ ਲੈ ਕੇ ਕੁਐਸਚਨ ਬਹੁਤ ਰੇਅਰ ਕੇਸ ਦੇ ਵਿੱਚ ਹੁੰਦਾ ਹੈ, ਯਾਨੀ ਬਹੁਤ ਘੱਟ ਹੁੰਦਾ ਹੈ। ਉਹਦਾ ਕਾਰਨ ਇਹ ਹੁੰਦਾ ਹੈ ਕਿ ਜਿਸ ਤਰ੍ਹਾਂ ਹੁਣ ਪਿਓ ਘਰੇ ਹੈ, ਮਾਂ ਦੇ ਨਾਲ ਜੇ ਬੱਚੇ ਨੇ ਫਾਈਲ ਲਗਾਈ ਤੇ ਹੁੰਦਾ ਜੀ ਮੇਰਾ ਵਾਪਸ ਫਾਦਰ ਹੈ ਇੱਥੇ ਜਾਂ ਮੇਰੇ ਹਸਬੈਂਡ ਨੇ ਇੱਥੇ, ਮਦਰ ਉਹਦਾ ਮਦਰ ਵੱਲੋਂ ਉਹਦੀ ਫਾਈਲ ਲੱਗਣੀ, ਉਹਨਾਂ ਕਹਿਣਾ ਜੀ ਮੇਰੇ ਹਸਬੈਂਡ ਨੇ ਇੱਥੇ, ਮੇਰੇ ਬੱਚੇ ਦਾ ਐਜੂਕੇਸ਼ਨ ਹੈ ਇੱਥੇ, ਮੇਰੇ ਹਸਬੈਂਡ ਦਾ ਬਿਜ਼ਨਸ ਹੈ ਇੱਥੇ, ਸਾਡੀ ਪ੍ਰਾਪਰਟੀ ਹੈ ਇੱਥੇ, ਇਸ ਕਰਕੇ ਅਸੀਂ ਵਾਪਸ ਆਉਣਾ ਹੈ। ਸੋ ਹੋਮ ਟਾਈਜ਼ ਨੂੰ ਲੈ ਕੇ ਇੱਕ ਜੈਨੂਅਨ ਜਿਹਾ ਕਹਿ ਸਕਦੇ ਕਿ ਤੁਹਾਡਾ ਤਰੀਕਾ ਬਣ ਜਾਂਦਾ ਹੈ ਦੱਸਣ ਦਾ ਜਾਂ ਮੈਸੇਜ ਕਨਵੇ ਕਰਨ ਦਾ ਇੱਕ ਵਧੀਆ ਹਿਸਾਬ ਕਿਤਾਬ ਹੋ ਜਾਂਦਾ ਹੈ। ਪਰ ਸੇਮ ਚੀਜ਼ ਜਦੋਂ ਬੱਚਾ ਅਠਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿਚਕਾਰ ਹੁੰਦਾ ਜਾਂ ਸੋਲਾਂ ਸਤਾਰਾਂ ਸਾਲ ਦੇ, ਯਾਨੀ ਪਲੱਸ ਟੂ ਤੋਂ ਬਾਅਦ ਵਾਲਿਆਂ ਵਾਸਤੇ ਖਾਸ ਕਰਕੇ ਜਾਂ ਪਲੱਸ ਟੂ ਵਿੱਚ ਪੜ੍ਹ ਰਹੇ ਬੱਚਿਆਂ ਵਾਸਤੇ ਖਾਸ ਕਰਕੇ, ਜਿਵੇਂ ਹੁਣ ਜੇ ਕਿਸੇ ਨੇ ਪਲੱਸ ਟੂ ਦੇ ਐਗਜ਼ਾਮ ਦੇਣੇ ਆ ਕੇ, ਤਾਂ ਉਹ ਇੱਕ ਵਧੀਆ ਬਣਾ ਸਕਦਾ ਵਾ ਕਿ ਭਈ ਮੈਂ ਪਲੱਸ ਟੂ ਦਾ ਐਗਜ਼ਾਮ ਦੇਣਾ ਵਾਪਸ ਆ ਕੇ, ਸੋ ਇਸ ਕਰਕੇ ਮੇਰਾ ਵਾਪਸ ਮੁੜਨਾ ਬਹੁਤ ਜ਼ਰੂਰੀ ਹੈ ਕਿਉਂਕਿ ਮੈਂ ਆਪਣੀ ਇਹ ਅਕੈਡਮਿਕ ਕਮਿਟਮੈਂਟ ਜਿਹੜੀ ਉਹ ਨਹੀਂ ਛੱਡ ਸਕਦਾ। ਇੱਕ ਚੀਜ਼ ਇਹ ਆ। ਪਰ ਜੇ ਉਹੀ ਬੱਚਾ ਪਲੱਸ ਟੂ ਪਾਸ ਹੋ ਗਿਆ, ਹਾਲੇ ਉਹਨੇ ਗ੍ਰੈਜੂਏਸ਼ਨ ਵਿੱਚ ਐਡਮਿਸ਼ਨ ਨਹੀਂ ਲਿਆ, ਤਾਂ ਕਿਤੇ ਨਾ ਕਿਤੇ ਜਦੋਂ ਤੁਸੀਂ ਫਾਈਲ ਲਗਾਓਗੇ ਤਾਂ ਤੁਹਾਡਾ ਇੰਟੈਂਸ਼ਨ ਬੜਾ ਕਲੀਅਰ ਹੁੰਦਾ ਹੈ ਕਿ ਭਈ ਤੁਸੀਂ ਪਲੱਸ ਟੂ ਕਰ ਲਈ ਇੱਥੇ, ਹੁਣ ਤੁਸੀਂ ਗ੍ਰੈਜੂਏਸ਼ਨ ਜਿਹੜਾ ਉਹ ਕੈਨੇਡਾ ਜਾ ਕੇ ਹੀ ਕਰੋਗੇ। ਜੇ ਪਲੱਸ ਟੂ ਤੋਂ ਬਾਅਦ ਫਾਈਲਿੰਗ ਕੀਤੀ, ਉਧਰ ਤੁਸੀਂ ਐਡਮਿਸ਼ਨ ਨਹੀਂ ਲਿਆ, ਤਾਂ ਤੁਹਾਡਾ ਇੰਟੈਂਸ਼ਨ ਕਿਤੇ ਨਾ ਕਿਤੇ Visa ਆਫੀਸਰ ਨੂੰ ਡਾਊਟਫੁਲ ਲੱਗਦਾ ਹੈ ਕਿ ਭਈ ਤੁਸੀਂ ਪਲੱਸ ਟੂ ਕਰ ਲਿਆ, ਉਧਰ ਜਾ ਕੇ ਤੁਸੀਂ ਐਡਮਿਸ਼ਨ ਲੈ ਲੋਗੇ, ਉੱਥੇ ਆਪਣਾ ਫਿਊਚਰ ਜਿਹੜਾ ਉਹ ਦੇਖ ਰਹੇ ਹੋ। ਜਾਂ ਫਿਰ ਜਦੋਂ ਬੱਚਾ ਪਲੱਸ ਟੂ ਤੋਂ ਬਾਅਦ ਸਟੱਡੀ ਛੱਡ ਦਿੰਦਾ, ਆਪਾਂ ਉਹਦਾ ਦਿਖਾ ਦਿੰਦੇ ਹਾਂ, ਜਿਸ ਤਰ੍ਹਾਂ ਪਲੱਸ ਟੂ ਕੀਤੀ ਸੋਲਾਂ ਸਾਲਾਂ ਦੀ ਜਾਂ ਸਤਾਰਾਂ ਸਾਲਾਂ ਦੀ ਏਜ ਦੇ ਵਿੱਚ ਬੱਚੇ ਨੇ, ਹੁਣ ਸਤਾਰਾਂ ਸਾਲਾਂ ਦੇ ਬੱਚੇ ਨੇ ਪਲੱਸ ਟੂ ਕਰ ਲਈ, ਅਠਾਰਾਂ ਸਾਲਾਂ ਦਾ ਹੋਇਆ, ਉਦੋਂ ਤੋਂ ਉਹਦਾ ਬਿਜ਼ਨਸ ਦਿਖਾਤਾ ਆਪਾਂ। ਈਵਨ ਕਿ ਮੈਂ ਬੜੇ ਇਦਾਂ ਦੇ ਦੇਖੇ ਹੈ ਕਿ ਜਿਹੜੇ ਫੇਕ ਡਾਕੂਮੈਂਟੇਸ਼ਨ ਹੁੰਦੀ ਹੈ ਉਹਦੇ ਵਿੱਚ ਕਈ ਸਤਾਰਾਂ ਸਾਲ ਦੇ ਬੱਚੇ ਦਾ ਵੀ ਕਹਿ ਸਕਦੇ ਕਿ ਬਿਜ਼ਨਸ ਦਿਖਾ ਦਿੰਦੇ ਕਿ ਉਹ ਬਿਜ਼ਨਸ ਕਰ ਰਿਹਾ ਹੈ। ਇਦਾਂ ਦੀ ਇੱਕ ਫਾਈਲ ਦੇ ਕਰਕੇ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ ਤੁਹਾਡੇ ਤੱਕ ਕਿ ਭਈ ਅਠਾਰਾਂ ਸਾਲ ਤੋਂ ਥੱਲੇ ਨੂੰ ਬਿਜ਼ਨਸ ਕਰਦਾ ਨਾ ਦਿਖਾਓ। ਅਠਾਰਾਂ ਸਾਲ ਤੋਂ ਤਾਂਹ ਦੇ ਬੱਚੇ ਨੂੰ ਜੇ ਤੁਸੀਂ ਬਿਜ਼ਨਸ ਦਿਖਾ ਰਹੇ ਹੋ, ਪਲੱਸ ਟੂ ਤੱਕ ਉਹਦੀ ਐਜੂਕੇਸ਼ਨ ਹੈ, ਤਾਂ ਉਹਦੀ ਐਜੂਕੇਸ਼ਨਲ ਕਹਿ ਸਕਦੇ ਐਜੂਕੇਸ਼ਨ ਦੇ ਹਿਸਾਬ ਦੇ ਨਾਲ ਤੁਸੀਂ ਉਹਦਾ ਬਿਜ਼ਨਸ ਦਿਖਾਓ ਤਾਂ ਕਿ ਲੱਗੇ ਕਿ ਭਈ ਤੁਸੀਂ ਜੈਨੂਅਨ ਚੀਜ਼ ਕੋਈ ਬਣਾ ਰਹੇ ਹੋ। ਮਤਲਬ ਤੁਹਾਡੀ ਜਿਹੜਾ ਦਿੱਖ ਹੋਣੀ ਚਾਹੀਦੀ ਹੈ, ਫਾਈਲ ਦੀ ਪ੍ਰੈਜੈਂਟੇਸ਼ਨ ਜਿਹੜੀ ਹੋਣੀ ਚਾਹੀਦੀ ਹੈ, ਉਹ ਫੇਕ ਨਾ ਲੱਗੇ। ਹੁਣ ਕੋਈ ਪਲੱਸ ਟੂ ਪਾਸ ਹੋਇਆ, ਦੋਵਾਂ ਸਾਲਾਂ ਬਾਅਦ ਉਹ ਫਾਈਲਿੰਗ ਕਰ ਰਿਹਾ ਤੇ ਕਹਿ ਰਿਹਾ ਜੀ ਮੈਂ ਇੱਥੇ ਬਹੁਤ ਵੱਡਾ ਬਿਜ਼ਨਸਮੈਨ ਹਾਂ, ਤੁਹਾਨੂੰ ਕੀ ਲੱਗਦਾ ਉਹਨੂੰ Visa ਮਿਲ ਜਾਏਗਾ? ਬਹੁਤ ਮੁਸ਼ਕਲ ਹੈ। ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਆਨ ਕਰਦੇ ਆਪਾਂ, ਹੋਮ ਟਾਈਜ਼ ਨੂੰ ਲੈ ਕੇ, ਖਾਸ ਕਰਕੇ ਪਲੱਸ ਟੂ ਤੋਂ ਬਾਅਦ ਵਾਲੇ ਬੱਚੇ, ਅਠਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਵਾਲੇ ਬੱਚਿਆਂ ਵਾਸਤੇ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਉਹਨਾਂ ਦੀ ਮੈਰਿਜ ਨਹੀਂ ਹੋਈ ਹੁੰਦੀ, ਉਹਨਾਂ ਦਾ ਕੋਈ ਬੱਚੇ ਨਹੀਂ ਹੁੰਦੇ, ਉਹ ਇੰਡੀਪੈਂਡੈਂਟ ਤਰੀਕੇ ਨਾਲ ਹੁੰਦੇ ਆ। ਸੋ ਉੱਥੇ ਪੂਰਾ ਪੂਰਾ ਡਾਊਟ ਹੁੰਦਾ ਕਿ ਵੀ ਇਹ ਚੱਲ ਗਏ ਤੇ ਇਹਨਾਂ ਵਾਪਸ ਨਹੀਂ ਆਉਣਾ। ਫਿਰ ਉਸ ਕੰਡੀਸ਼ਨ ਦੇ ਵਿੱਚ ਤੁਹਾਡੇ ਕੋਲ ਬੈਸਟ ਆਪਸ਼ਨ ਹੁੰਦਾ ਤੁਹਾਡੀ ਜੌਬ। ਜੇਕਰ ਤੁਸੀਂ ਕਿਤੇ ਜੌਬ ਕਰਦੇ ਹੋ ਤੇ ਆਪਣੀ ਉਹਦੀ ਐਕਸਪਲੇਨੇਸ਼ਨ ਦੇ ਸਕਦੇ ਹੋ। ਕੋਈ ਤੁਸੀਂ ਕੰਟਰੈਕਟ ਬੇਸਡ ਜੌਬ ਕਰਦੇ ਹੋ ਤਾਂ ਆਪਣਾ ਕੋਈ ਕੰਟਰੈਕਟ ਲੈਟਰ ਉਹਦੇ ਵਿੱਚ ਸ਼ੇਅਰ ਕਰ ਸਕਦੇ ਹੋ, ਯਾਨੀ ਕਿ ਤਾਂ ਤੁਹਾਡੀਆਂ ਹੋਮ ਟਾਈਜ਼ ਨੂੰ ਲੈ ਕੇ ਕੁਐਸਚਨ ਹੋ ਸਕਦਾ। ਜਿਵੇਂ ਕੋਈ ਬੱਚਾ ਆਪਣੇ ਮਾਪਿਓ ਦਾ ਸਿੰਗਲ ਚਾਈਲਡ, ਉਸ ਚੀਜ਼ ਨੂੰ ਐਕਸਪਲੇਨ ਕਰੋ ਜੀ ਮੈਂ ਸਿੰਗਲ ਚਾਈਲਡ ਆ, ਇਸ ਕਰਕੇ ਮੇਰੇ ਇੱਥੇ ਪ੍ਰੋਪਰਟੀ ਹੈ ਮੇਰੇ ਪਰਿਵਾਰ ਦੀ, ਉਹ ਆ ਕੇ ਮੈਂ ਦੇਖਣੀ ਹੈਗੀ ਆ। ਸੋ ਐਕਸਪਲੇਨ ਕਰਨ ਦਾ ਤਰੀਕਾ ਜਿਹੜਾ ਉਹ ਤੁਹਾਡਾ ਇਦਾਂ ਦਾ ਹੋਣਾ ਚਾਹੀਦਾ ਕਿ Visa ਆਫੀਸਰ ਨੂੰ ਜੈਨੂਅਨ ਲੱਗੇ, ਤਾਂ ਹੋਮ ਟਾਈਜ਼ ਦਾ ਕੁਐਸਚਨ ਘੱਟ ਆਉਂਦਾ। ਦੂਜੀ ਗੱਲ, ਕਈ ਵਾਰੀ ਉਸ ਬੱਚੇ ਦੇ ਮਾਪਿਓ ਜਾਂ ਭੈਣ ਭਰਾ ਜਾਂ ਕੋਈ ਸਗੇ ਸੰਬੰਧੀ ਉੱਥੇ ਹੁੰਦੇ ਆ, ਉਦੋਂ ਵੀ ਕਈ ਵਾਰੀ ਇਹ ਇਸ਼ੂ ਆ ਜਾਂਦਾ ਹੈ। ਉਦੋਂ ਇਸ ਕੰਡੀਸ਼ਨ ਦੇ ਵਿੱਚ ਇਸ਼ੂ ਆਉਂਦਾ ਹੈ ਜਦੋਂ ਕੈਨੇਡਾ ਦੇ ਵਿੱਚ ਤੁਹਾਡਾ ਪਰਿਵਾਰ ਵੱਧ ਹੋਵੇ, ਕੈਨੇਡਾ ਵਿੱਚ ਰੁਕਣ ਦੀ ਪੋਸਿਬਿਲਿਟੀ ਜ਼ਿਆਦਾ ਹੋਵੇ। ਜਿਵੇਂ ਫੋਰ ਐਗਜ਼ਾਮਪਲ ਤੁਹਾਡਾ ਕੋਈ ਸਕਾ ਭਰਾ ਵੱਡਾ ਕੈਨੇਡਾ ਦੇ ਵਿੱਚ ਹੈ, ਠੀਕ ਹੈ, ਤੁਹਾਡੇ ਮਦਰ ਫਾਦਰ ਦਾ ਸੁਪਰ Visa ਜਾਂ Visitor Visa ਲੱਗਾ ਹੋਇਆ ਹੈ। ਹੁਣ ਤੁਸੀਂ ਉਹ ਸਾਰੀਆਂ ਕੰਡੀਸ਼ਨ ਦਿਖਾ ਕੇ ਆਪਣੇ ਜਿਹੜਾ ਇੱਥੋਂ ਦੂਜਾ ਐਪਲੀਕੈਂਟ ਉਸ ਕੈਨੇਡਾ ਵਾਲੇ ਦਾ ਛੋਟਾ ਭਰਾ, ਉਹ ਜੇਕਰ ਫਾਈਲਿੰਗ ਲਾਏਗਾ ਤਾਂ ਸਿੱਧਾ ਡਾਊਟ ਹੋਏਗਾ ਕਿ ਭਈ ਮਾਂ ਪਿਓ ਵੀ ਚੱਲ ਗਏ, ਜਾ ਕੇ ਆਏ ਆ, ਉਹਦਾ ਭਰਾ ਵੀ ਉੱਥੇ ਹੈ ਤੇ ਬੱਚਾ ਵੀ ਜੇ ਚੱਲ ਗਿਆ ਤਾਂ ਉਹਨੇ ਕਿਉਂ ਮੁੜਨਾ ਉੱਥੋਂ ਜਾ ਕੇ। ਸੋ ਇਸ ਕਰਕੇ ਜਿਹੜੀਆਂ ਸਰਟਨ ਕੰਡੀਸ਼ਨ ਨੇ ਤੁਹਾਡੇ ਵਾਪਸ ਆਉਣ ਦੀਆਂ, ਉਸ ਢੰਗ ਨਾਲ ਐਕਸਪਲੇਨ ਕਰੋ ਤੇ ਹੋਮ ਟਾਈਜ਼ ਦਾ ਕੁਐਸਚਨ ਨਹੀਂ ਆਊਗਾ। ਇਹ ਸੀਗੀ ਅਨਮੈਰਿਡ ਵਾਲਿਆਂ ਦੀ ਗੱਲ ਜਿਹੜੀ ਅਠਾਰਾਂ ਤੋਂ ਤੀਹ ਸਾਲ। ਹੁਣ ਤੀਹ ਸਾਲ ਪਲੱਸ ਵਾਲਿਆਂ ਦਾ ਤੇ ਸਿੱਧੀ ਜਿਹੀ ਗੱਲ ਹੈ ਕਿ ਭਈ ਜੇਕਰ ਤੁਸੀਂ ਮੈਰਿਡ ਹੋ ਤਾਂ ਪ੍ਰੋਪਰ ਦਿਖਾ ਸਕਦੇ ਹੋ ਕਿ ਭਈ ਤੁਸੀਂ ਮੈਰਿਡ ਹੋ, ਤੁਹਾਡੇ ਬੱਚੇ ਇੱਥੇ, ਇਸ ਕਰਕੇ ਤੁਸੀਂ ਜਾਣਾ ਹੈ ਤੇ ਵਕੇਸ਼ਨ ਤੋਂ ਬਾਅਦ ਤੁਸੀਂ ਵਾਪਸ ਆ ਜਾਣਾ ਜਾਂ ਇਸ ਟਰੈਵਲ ਟ੍ਰਿਪ ਤੋਂ ਬਾਅਦ ਤੁਸੀਂ ਵਾਪਸ ਆ ਕੇ ਤੇ ਆਪਣਾ ਜਿਹੜਾ ਬਿਜ਼ਨਸ ਕਰ ਰਹੇ ਹੋ, ਜੌਬ ਕਰ ਰਹੇ ਹੋ, ਉਹਨੂੰ ਕੰਟੀਨਿਊ ਕਰਨਾ। ਜੇ ਅਨਮੈਰਿਡ ਵੀ ਹੋ ਤਾਂ ਵੀ ਜਿਹੜਾ ਤੀਹ ਸਾਲ ਜਾਂ ਪੈਂਤੀ ਸਾਲ ਦਾ ਜਾਂ ਤੀਹ ਸਾਲ ਪਲੱਸ ਵਾਲਾ ਹੁੰਦਾ ਹੈ, ਉਹਦੇ ਕੋਲ ਘੱਟੋ ਘੱਟ ਨਹੀਂ ਤੇ ਪੰਜ ਛੇ ਸਾਲ ਜਾਂ ਅੱਠ ਦਸ ਸਾਲ ਦਾ Experience ਹੋ ਚੁੱਕਾ ਹੁੰਦਾ ਹੈ ਅੱਛਾ ਖਾਸਾ। ਸੋ ਉਨੀ ਤੁਹਾਡੀ ਰੈਗੂਲਰ ਪ੍ਰੋਪਰ ਜੌਬ ਚੱਲ ਰਹੀ, ਚੰਗੀ ਸੈਲਰੀ ਹੈ ਜਾਂ ਤੁਹਾਡਾ ਬਿਜ਼ਨਸ ਪ੍ਰੋਪਰ ਚੱਲ ਰਿਹਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਸੀਂ ਆਪਣੀਆਂ ਹੋਮ ਟਾਈਜ਼ ਜ਼ਿਆਦਾ ਬੈਸਟ ਢੰਗ ਦੇ ਨਾਲ ਐਕਸਪਲੇਨ ਕਰ ਸਕਦੇ ਹੋ। ਪਰ ਮੇਰੀ ਸਲਾਹ ਦੇ ਵਿੱਚ ਇਹ ਆ, ਅਠਾਰਾਂ ਸਾਲ ਤੋਂ ਥੱਲੇ ਨੂੰ ਬਿਜ਼ਨਸ ਨਹੀਂ ਦਿਖਾਣਾ ਹੈਗਾ ਜਾਂ ਜੌਬ ਨਹੀਂ ਦਿਖਾਣੀ ਹੈਗੀ ਜਾਂ ਉਹਦੀ ਜੌਬ ਪ੍ਰੋਫਾਈਲ, ਬਿਜ਼ਨਸ ਪ੍ਰੋਫਾਈਲ ਨਹੀਂ ਦਿਖਾਣੀ ਹੈਗੀ, ਉਹਨੂੰ ਸਿਰਫ ਸਟੂਡੈਂਟ ਤੁਸੀਂ ਕਾਊਂਟ ਕਰ ਸਕਦੇ ਹੋ। ਅਠਾਰਾਂ ਸਾਲ ਤੋਂ ਉੱਪਰ ਵਾਲੇ ਬੱਚੇ ਨਾਲ ਤੁਸੀਂ ਐਜੂਕੇਸ਼ਨ ਦਿਖਾ ਸਕਦੇ ਹੋ, ਜੌਬ ਦਿਖਾ ਸਕਦੇ ਹੋ, ਪਰ ਹੋਮ ਟਾਈਜ਼ ਨੂੰ ਲੈ ਕੇ ਪ੍ਰੋਪਰ ਐਕਸਪਲੇਨੇਸ਼ਨ ਹੋਣਾ ਜ਼ਰੂਰੀ ਹੈ ਤੇ ਐਵੀਡੈਂਸ ਵੀ ਨਾਲ ਜ਼ਰੂਰ ਲਗਾਇਆ ਕਰੋ ਤਾਂ ਕਿ ਫਾਈਲ ਸਟਰੋਂਗ ਬਣੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ। ਇਹ ਚੀਜ਼ਾਂ ਤੁਹਾਨੂੰ ਏਜੰਟ ਨਹੀਂ ਦੱਸਦਾ ਕਈ ਵਾਰੀ, ਕਿਉਂਕਿ ਇੱਥੋਂ ਹੀ ਉਹਨੇ ਪੈਸੇ ਕਮਾਣੇ ਹੁੰਦੇ ਆ। ਸੋ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਹੈਲਪ ਚਾਹੀਦੀ ਹੈ, ਅਪਾਇੰਟਮੈਂਟ ਦਾ ਨੰਬਰ ਦਿੱਤਾ ਹੋਇਆ ਹੈ, ਅਪਾਇੰਟਮੈਂਟ ਲੈ ਲਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।